ਤੋਰਾ ਤਾਰਾ। ਲਓ ਜੀ, ਲਓ ਜੀ, ਬਹੁਤ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਝੋਟੀ ਆ ਜੀ ਸੂਣ ਵਾਲੀ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਜੀ ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਪੋਲੀ ਜੀ।
ਪਿੰਡ?
ਪਿੰਡ ਰਾਮਗੜ੍ਹ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਪੈ ਜਾਂਦਾ ਜੀ।
ਹਾਂਜੀ, ਮੱਝ ਦੀ ਜਾਣਕਾਰੀ ਦਿਓ ਜੀ ਆਪਣੀ।
ਅੱਛਾ ਜੀ।
ਮੱਝ ਦੀ ਕਿੰਨੇ ਕਿੰਨੇ ਦਿਨ ਰਹਿੰਦੇ ਆ ਸੂਣ ਦੇ ਜੀ?
ਇਹਦੇ ਬਸ ਦਸ ਕੁ ਦਿਨ ਰਹਿੰਦੇ ਆ ਜੀ।
ਦਸ ਦਿਨ ਰਹਿੰਦੇ ਜੀ?
ਹਾਂਜੀ।
ਠੀਕ ਆ। ਰੇਟ ਭਰਾ ਦਾ?
ਰੇਟ ਇਹਦਾ ਫੋਨ ਤੇ ਹੀ ਦੱਸਾਂਗੇ, ਕੱਚੀ ਆ ਜੀ।
ਠੀਕ, ਕਿੰਨੇ ਕੁ ਦਿਨ ਦੀ ਕੱਚੀ ਆ?
ਬਸ ਦਸ ਕੁ ਦਿਨਾਂ ਦੀ ਕੱਚੀ ਹੈ ਜੀ।
ਇੱਕ ਦੋ ਦਿਨ ਵੱਧ ਵੀ ਲੈ ਸਕਦੀ ਆ?
ਹਾਂ ਜੀ, ਵੱਧ ਵੀ ਲੈ ਸਕਦੀ।
ਠੀਕ ਆ। ਧਾਰ ਧੂਰ ਬਹੁਤ ਪੋਲੀ ਹੈ ਜਮਾ?
ਧਾਰ ਧੂਰ ਓਕੇ। ਹਾਂਜੀ, ਜਮਾਂ।
ਪਿਛਲੇ ਸੂਏ ਦੁੱਧ?
ਦੁੱਧ ਇਹਨੇ ਬਾਰਾਂ ਕਿਲੋ ਦਿੱਤਾ ਜੀ ਪਹਿਲੇ।
ਠੀਕ ਆ, ਤੋਰ ਦਿਓ ਜੀ ਮਾੜਾ ਜਿਹਾ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ ਪਿੱਠ ਪੂੜਾ, ਫੇਸ ਕੁਆਲਿਟੀ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ ਤੋਰਾ ਤਾਰਾ। ਲਓ ਜੀ, ਲਓ ਜੀ, ਬਹੁਤ ਸੋਹਣੀ ਆ। ਠੀਕ ਹੈ ਨਾ? ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਕੱਦ ਕੱਦ ਬੈੱਡ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਫੇਸ ਕੁਆਲਿਟੀ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਭਰਾ। ਬਾਕੀ ਤੁਹਾਨੂੰ ਥਣ ਥੁਣ ਦਿਖਾਉਣੇ ਆ। ਠੀਕ ਹੈ ਨਾ? ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ ਖੁਦ। ਠੀਕ ਹੈ ਨਾ? ਦਸ ਦਿਨਾਂ ਦੀ ਕੱਚੀ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਲਓ ਜੀ, ਬੈਕ ਸਾਈਡ ਤੇ ਲਓ ਜੀ, ਦੁੱਧ ਲਾਉਣ ਲੱਗੀ ਕਰਮਾਂ ਵਾਲੀ। ਠੀਕ ਹੈ ਜੀ। ਥਣ ਇੱਧਰਲੀ ਸਾਈਡ ਵੀ ਚੈੱਕ ਕਰ ਸਕਦੇ ਹੋ। ਤੇ ਲਓ ਜੀ, ਇੱਧਰਲੀ ਸਾਈਡ ਵੀ ਚੈੱਕ ਕਰ ਸਕਦੇ ਹੋ ਥਣ। ਠੀਕ ਹੈ ਜੀ। ਚੰਗੀ ਪਲੀ ਪਲੋਸੀ ਆ। ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.